ਪਲ ਪਲ ਦੀ ਖਬਰ ਡੇਰਾ ਬਾਬਾ ਨਾਨਕ ਤੋਂ ਬਾਰਡਰ ਨਿਊਜ਼ ਭੱਟੀ, ਪਲ ਪਲ ਦੀ ਖਬਰ ਦਰਿਆ ਤੋਂ ਮੌਜੂਦ ਹੈ ਜੀ। ਇਸ ਵੇਲੇ ਤਾਜ਼ੇ ਹਾਲਾਤ ਤੁਹਾਨੂੰ ਦੱਸਣੇ ਆ। ਸਾਡੇ ਨਾਲ ਕੋਈ ਕਿਸਾਨ ਵੀਰ ਵੀ ਇੱਥੇ ਜੁੜ ਚੁੱਕੇ ਨੇ, ਇਸ ਵੇਲੇ ਕੋਈ ਅਫਸਰ ਹੀ ਆਲਾ ਅਫਸਰ ਵੀ ਸਾਡੇ ਨਾਲ ਮੌਜੂਦ ਨੇ। ਗੱਲਬਾਤ ਕਰਦੇ ਆ ਦਰਿਆ ਦੇ ਪਾਣੀ ਦੀ। ਜੀ ਸਰ, ਆਪਣਾ ਨਾਮ ਜੀ?
ਅ, ਮੇਰਾ ਨਾਮ ਡਾਕਟਰ ਸੁਖਬੀਰ ਸਿੰਘ ਸੰਧੂ, ਖੇਤੀਬਾੜੀ ਅਫਸਰ ਡੇਰਾ ਬਾਬਾ ਨਾਨਕ। ਕੱਲ੍ਹ ਜਿਹੜਾ ਉੱਪਰੋਂ ਪਾਣੀ ਛੱਡਿਆ ਗਿਆ ਡੇਢ ਲੱਖ ਕਿਊਸਿਕ ਦੇ ਕਰੀਬ, ਉਸ ਪਾਣੀ ਛੱਡਣ ਕਰਕੇ ਇਹ ਸਾਰੇ ਏਰੀਏ ਦੇ ਵਿੱਚ ਪਾਣੀ ਦਾ ਵਹਾਅ ਬਹੁਤ ਤੇਜ਼ ਹੋ ਗਿਆ। ਇਸ ਤੋਂ ਇਲਾਵਾ ਕੱਲ੍ਹ ਕਠੂਏ ਲਾਗੇ ਇੱਕ ਬੱਦਲ ਫਟਿਆ, ਉਹਦਾ ਵੀ ਪਾਣੀ ਸਾਰਾ ਜਿਹੜਾ ਉਹ ਦਰਿਆ ਦੇ ਵਿੱਚ ਆਉਣ ਕਰਕੇ ਅਸੀਂ ਵੇਖ ਰਹੇ ਕਿ ਪਾਣੀ ਬਹੁਤ ਤੇਜ਼ੀ ਨਾਲ ਵਧ ਰਿਹਾ। ਤੇ ਅਸੀਂ ਇਲਾਕੇ ਦੇ ਜਿਹੜੇ ਦਰਿਆਓਂ ਪਾਰ ਇਹ ਲੋਕ ਖੇਤੀ ਕਰਦੇ ਨੇ ਜਾਂ ਜਿਨ੍ਹਾਂ ਨੇ ਰਿਹਾਇਸ਼ ਬਣਾਈ ਆ, ਆਪਣੇ ਡੰਗਰ ਰੱਖੇ ਨੇ, ਅਸੀਂ ਉਹਨਾਂ ਸਾਰੇ ਕਿਸਾਨਾਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਆਪਣੇ ਮਾਲ ਡੰਗਰ ਲੈ ਕੇ ਜਿਹੜਾ ਵਾ ਉਹ ਸੇਫਲੀ ਸਮੇਂ ਰਹਿੰਦਿਆਂ ਇੱਧਰ ਆ ਜਾਓ, ਕਿਉਂਕਿ ਪਾਣੀ ਦਾ ਆਪਣਾ ਇੱਕ ਵਹਾਅ ਹੁੰਦਾ, ਪਾਣੀ ਨੇ ਆਪਣੀ ਚਾਲੇ ਚੱਲਣਾ ਹੁੰਦਾ। ਜੇ ਪਾਣੀ ਕਿਤੇ ਢਾਹ ਲਾ ਕੇ ਕਿਤੇ ਉਸ ਉਸ ਇਲਾਕੇ ਵੱਲ ਮੁੜ ਗਿਆ ਤਾਂ ਫਿਰ ਸਾਨੂੰ ਦਿੱਕਤ ਦਾ ਸਾਹਮਣਾ ਕਰਨਾ ਪੈ ਸਕਦਾ। ਪ੍ਰਸ਼ਾਸਨ ਨੇ ਜਿਹੜੀਆਂ ਨੇ ਲੋਕਾਂ ਦੇ ਲਈ ਠਾਰਾਂ ਬਣਾਈਆਂ ਨੇ, ਡੰਗਰਾਂ ਦੇ ਸਾਂਭਣ ਲਈ ਜਗ੍ਹਾ ਬਣਾਈ ਆ, ਵੱਖ-ਵੱਖ ਵਿਭਾਗਾਂ ਦੀਆਂ ਡਿਊਟੀਆਂ ਲਾਈਆਂ ਨੇ, ਤੋਂ ਸਮਾਂ ਰਹਿੰਦਿਆਂ ਇਸ ਇਲਾਕੇ ਚੋਂ ਜਿਹੜਾ ਆਪਣਾ ਜਿਹੜਾ ਮਾਲ ਡੰਗਰ ਆ ਉਹਨਾਂ ਨੂੰ ਇੱਧਰ ਲੈ ਆਇਆ ਜਾਵੇ। ਇਸ ਤੋਂ ਇਲਾਵਾ ਜਿੱਥੇ ਤੁਸੀਂ ਪਾਣੀ ਵੇਖ ਰਹੇ ਹੋ, ਦਰਿਆ ਦੀ ਮਾਰ ਵੇਖ ਰਹੇ ਹੋ, ਉਸ ਤੋਂ ਤਕਰੀਬਨ ਦੋ ਸੌ ਮੀਟਰ ਜਿਹੜਾ ਉਹ ਪਿੱਛੇ ਰਿਹਾ ਜਾਵੇ, ਕਿਉਂਕਿ ਕਈ ਵਾਰ ਪਾਣੀ ਨੇ ਥੱਲੇ ਥੱਲੇ ਖੋਰਾ ਲਾਇਆ ਹੁੰਦਾ ਵਾ, ਸਾਨੂੰ ਪਤਾ ਨਹੀਂ ਲੱਗਦਾ, ਥੱਲੇ ਥੱਲੇ ਪਾਣੀ ਜਿਹੜਾ ਉਹ ਵਹਾਅ ਜਿਹੜਾ ਉਹ ਜ਼ਮੀਨ ਨੂੰ ਕੱਟ ਚੁੱਕਾ ਹੁੰਦਾ। ਜਦੋਂ ਅਸੀਂ ਅਗਲੇ ਬੰਨੇ ਆਉਂਦੇ ਹਾਂ ਤੇ ਕਈ ਵਾਰ ਢਿੱਗ ਡਿੱਗਣ ਦੇ ਨਾਲ ਉਹ ਨੁਕਸਾਨ ਹੋ ਸਕਦਾ।
ਗੱਲ ਕਰਦੇ ਹਾਂ ਜੀ ਹੁਣ ਸਾਹਮਣੇ ਤੁਸੀਂ ਤੁਹਾਨੂੰ ਥੋੜ੍ਹਾ ਜਿਹਾ ਕੈਮਰਾ ਨਾਲ ਵੀ ਦਿਖਾ ਦਿੰਦੇ ਹਾਂ ਵੀ ਸਾਹਮਣੇ ਜਿਹੜੀ ਇਹ ਧੂਸੀ ਜਿਹੜੀ ਬੱਧੀ ਹੈਗੀ ਆ, ਉਹ ਵੀ ਨੂੰ ਖੋਰਾ ਲੱਗ ਚੁੱਕਾ ਵਾ, ਉਸ ਬਾਰੇ ਵਿੱਚ।
ਹਾਂ, ਇਹ ਬਹੁਤ ਇਹ ਰਿਸਕੀ ਹੋ ਚੁੱਕਿਆ। ਇਹ ਤਕਰੀਬਨ ਇਹ ਮੈਨੂੰ ਲੱਗਦਾ ਕਿ ਇਹ ਘੋਨੇਵਾਲ ਦੇ ਪਿੰਡ ਦੀ ਜਿਹੜੀ ਹੈ ਜ਼ਮੀਨ ਜਿਹੜਾ ਕਿ ਇਹ ਬਹੁਤ ਵੱਡਾ ਨੁਕਸਾਨ ਹੋ ਸਕਦਾ, ਕਿਉਂਕਿ ਇੱਥੇ ਵੀ ਖੋਰਾ ਲੱਗਦਾ। ਇਸ ਤੋਂ ਇਲਾਵਾ ਉਹ ਪਿੱਛੇ ਤੁਸੀਂ ਦੇਖ ਰਹੇ ਹੋ ਉਹ ਜੰਗਲਾਤ ਦਾ ਏਰੀਆ, ਉਸ ਤੋਂ ਉਧਰ ਵੀ ਅਸੀਂ ਹੁਣ ਗੇੜਾ ਕੱਢ ਕੇ ਆਏ ਹਾਂ, ਉੱਥੇ ਜਿਹੜੇ ਨੀਵੇਂ ਖੇਤ ਸੀਗੇ ਉਹਨਾਂ 'ਚ ਪਾਣੀ ਭਰ ਚੁੱਕਾ, ਤੇ ਜੇ ਉੱਥੋਂ ਦੋ ਚਾਰ ਏਕੜ ਏਕੜ ਏਰੀਆ ਜਿਹੜਾ ਉਹ ਪਾਰ ਕਰਦੇ ਆ ਤੇ ਕਾਫੀ ਜਿਹੜਾ ਏਰੀਆ ਉਹ ਪਾਣੀ ਦੀ ਮਾਰ ਹੇਠ ਉਹ ਆ ਸਕਦਾ।
ਗੱਲ ਕਰਦੇ ਹਾਂ ਜੀ, ਤੁਹਾਨੂੰ ਫੇਰ ਦੁਬਾਰਾ ਇੱਕ ਵਾਰੀ ਜਾਣਕਾਰੀ ਦੇ ਦਈਏ ਵੀ ਜਿਹੜੀ ਸਾਹਮਣੇ ਤੁਸੀਂ ਤੁਸੀਂ ਦੇਖ ਰਹੇ ਉਹਨੂੰ ਵੀ ਖੋਰਾ ਲੱਗ ਚੁੱਕਾ ਵਾ। ਕਿਸੇ ਵੇਲੇ ਵੀ ਅਣਸੁਖਾਵੀਂ ਜਿਹੜੀ ਘਟਨਾ ਜਿਹੜੀ ਹੋ ਸਕਦੀ ਆ, ਪਾਣੀ ਦਾ ਵਹਾਅ ਇਸ ਪਿੰਡ ਨੂੰ ਜਿਹੜਾ ਘੋਨੇਵਾਲ ਨੂੰ ਉਧਰ ਨੂੰ ਜਾ ਸਕਦਾ। ਸਾਡੇ ਨਾਲ ਹੋਰ ਕਿਸਾਨ ਵੀਰ ਵੀ ਇਸ ਵੇਲੇ ਮੌਜੂਦ ਨੇ, ਆਓ ਉਹਨਾਂ ਗੱਲਬਾਤ ਕਰਦੇ ਆ ਵੀ ਉਹ ਇੱਧਰ ਕੀ ਕਹਿਣਾ ਚਾਹੁੰਦੇ ਆ ਜੀ। ਜੀ ਸਰ, ਪਹਿਲਾਂ ਜੀ ਆਪਣਾ ਨਾਮ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਜਿਹੜਾ ਇਸ ਵੇਲੇ ਫਲੱਡ ਦਾ ਕਿ ਆਪਾਂ ਫਲੱਡ ਹੀ ਕਹਿ ਸਕਦੇ ਹਾਂ, ਜਿਹੜਾ ਦਰਿਆ 'ਚ ਜਿਹੜਾ ਵੇਲੇ ਪਾਣੀ ਜਿਹੜਾ ਉੱਧਰ ਵਧਿਆ ਉਸ ਬਾਰੇ ਜੀ।
ਜੀ ਬਿਲਕੁਲ ਜੀ, ਇਹ ਹਰ ਇੱਕ ਨਵਾਂ ਵਾਲੇ ਚੀਜ਼ਾਂ ਜਿਹੜੀਆਂ ਨੇ ਫੇਸ ਕਰਨੀਆਂ ਪੈਂਦੀਆਂ ਸਾਨੂੰ।
ਮੇਰੀ ਦਰਿਆ ਦੇ ਨਾਲ ਲੱਗਦੀ ਜ਼ਮੀਨ ਆ, ਨੌ ਦਸ ਕਿੱਲੇ ਥਾਂ ਆ, ਉਹ ਸਾਰਾ ਡੁੱਬ ਚੁੱਕਾ ਆ। ਇਹਦੇ ਵਿੱਚ ਇਹ ਆ ਵੀ ਜਿਹੜਾ ਪਾਣੀ ਆ ਅਜੇ ਫਿਲਹਾਲ ਤੇ ਜਿਹੜਾ ਜਾਨੀ ਮਾਲੀ ਨੁਕਸਾਨ ਕੋਈ ਨਹੀਂ, ਬਾਬਾ ਕਿਰਪਾ ਕਰੇ ਨਾ ਵੀ ਹੋਵੇ, ਚਲੋ ਵਧੀਆ ਗੱਲ ਆ। ਬਾਕੀ ਜਿਹੜਾ ਇਹ ਪਾਣੀ ਅਜੇ ਸਥਿਰ ਆ, ਅਜੇ ਦਰਿਆ ਦੇ ਵਿੱਚ ਵਿੱਚ ਚੱਲ ਰਿਹਾ, ਬਾਹਰ ਪਿੰਡਾਂ ਨੂੰ ਅਜੇ ਨੁਕਸਾਨ ਕੋਈ ਨਹੀਂ, ਪੈਨਿਕ ਹੋਣ ਦੀ ਲੋੜ ਨਹੀਂ, ਆਪੋ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਰਹੋ।
ਇੱਕ ਚੀਜ਼ ਵੇਖਣ ਚਾਹੀਦੀ ਆ ਵੀ ਲੋਕੀ ਜਿਹੜੇ ਨੇ ਕੋਈ ਗੱਡੀਆਂ ਤੇ ਮੋਟਰਸਾਈਕਲ ਤੇ ਆਪਣਾ ਵਹੀਕਲ ਲੈ ਕੇ ਦਰਿਆ ਵਾਲੇ ਭੱਜਦੇ ਨਜ਼ਰ ਆ ਰਹੇ ਨੇ ਇੱਕ ਪਿਕਨਿਕ ਦੇ ਸਪੋਟ ਦੇ ਤੌਰ ਤੇ, ਉਸ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਜੀ ਪਹਿਲਾਂ ਵੀ ਇੱਕ ਚੈਨਲ ਤੇ ਕਹਿ ਚੁੱਕਿਆ ਜੀ, ਮੈਂ ਹੀ ਮੈਂ ਤੇ ਅਸੀਂ ਤਾਂ ਬੇਨਤੀ ਕਰ ਸਕਦੇ ਹਾਂ ਜੀ, ਅਸੀਂ ਇੱਥੋਂ ਦੇ ਵਸਨੀਕ ਹਾਂ, ਸਾਨੂੰ ਇੱਥੋਂ ਦੇ ਹਾਲਾਤਾਂ ਦਾ ਪਤਾ। ਜਿਹੜੇ ਲੋਕ ਗੁਰਦਾਸਪੁਰ ਲਾ ਲਓ ਜਾਂ ਅੰਮ੍ਰਿਤਸਰ ਦੇ ਵਿੱਚੋਂ ਆਸੇ-ਪਾਸੇ ਪਿਕਨਿਕ ਸਪੋਟ ਸਮਝ ਕੇ ਇਹਨੂੰ ਵੇਖਣ ਵਾਸਤੇ ਆਉਂਦੇ ਨੇ ਪਰਿਵਾਰਾਂ ਦੇ ਪਰਿਵਾਰ ਨਾਲ ਲੈ ਕੇ, ਉਹਨਾਂ ਨੂੰ ਮੇਰਾ ਹੱਥ ਜੋੜ ਕੇ ਜ਼ਰੂਰ ਬੇਨਤੀ ਆ ਵੀ ਭਾਈ ਇਹ ਕੋਈ ਪਿਕਨਿਕ ਸਪੋਟ ਨਹੀਂ, ਇਹ ਖਤਰੇ ਦਾ ਇੱਕ ਨਿਸ਼ਾਨ ਆ ਜਿਹੜਾ ਅਸੀਂ ਸਾਰਿਆਂ ਨੇ ਹਰ ਪਾਸੇ ਫੇਸ ਕਰਦੇ ਹਾਂ। ਪਿੱਛੇ ਝਾਤੀ ਮਾਰ ਲਈ ਆਪਾਂ, ਸਤਲੁਜ ਦਰਿਆ ਔਰ ਬਿਆਸ ਦਰਿਆ ਨੇ ਕਿਹੜੇ ਕਿਹੜੇ ਪਿੰਡਾਂ ਨੂੰ ਕਿਵੇਂ ਕਿਵੇਂ ਹਾਲਾਤਾਂ 'ਚ ਪਾਇਆ ਹੋਇਆ। ਅਗਰ ਉਹ ਰੱਬ ਨਾ ਕਰੇ ਅਗਰ ਸਾਡੇ ਸਾਹਮਣੇ ਉਹੋ ਜਿਹੇ ਹਾਲਾਤ ਪੈਦਾ ਹੁੰਦੇ ਨੇ ਤਾਂ ਉਹਦੇ ਨਾਲ ਨਿਬੜ ਜਿਹੜਾ ਨਜਿੱਠਣਾ ਉਹ ਬਹੁਤ ਔਖਾ ਹੋ ਜਾਣਾ। ਸੋ ਮੇਰੀ ਬੇਨਤੀ ਹੈ ਵੀ ਆਪਣੇ ਬੱਚੇ ਆਪਣੇ ਇੱਕ ਜਨਾਨੀਆਂ ਨਾਲ ਲੈ ਲੈ ਕੇ ਇਸੇ ਪਿਕਨਿਕ ਸਪੋਟ ਨਹੀਂ ਕਿ ਇੱਥੇ ਪਿਕਨਿਕ ਮਨਾਉਣ ਵਾਸਤੇ ਨਾ ਆਉਣ, ਆਪੋ ਆਪਣੇ ਘਰਾਂ ਵਿੱਚ ਸਥਿਰ ਰਹਿਣ, ਤਾਂ ਜੋ ਕੱਲ੍ਹ ਨੂੰ ਅਸੀਂ ਸਰਕਾਰ ਔਰ ਪ੍ਰਸ਼ਾਸਨ ਨੂੰ ਜ਼ਿੰਮੇਵਾਰ ਨਾ ਠਹਿਰਾ ਸਕੀਏ ਵੀ ਬਈ ਸਾਡੀ ਸਰਕਾਰ ਨੇ ਮਦਦ ਨਹੀਂ ਕੀਤੀ, ਸਾਡੀ ਪ੍ਰਸ਼ਾਸਨ ਨੇ ਮਦਦ ਨਹੀਂ ਕੀਤੀ। ਸਰਕਾਰ ਸਾਨੂੰ ਘਰ 'ਚ ਰਹਿਣ ਨੂੰ ਕਹਿ ਰਹੀ ਹੈ, ਨਾ ਕਿ ਸਾਨੂੰ ਪੁਲਾਂ 'ਤੇ ਘੁੰਮਣ ਨੂੰ ਜ਼ਿਆਦਾ ਕਹਿ ਰਹੀ ਹੈ। ਇੰਨੀ ਕੁ ਬੇਨਤੀ ਜ਼ਰੂਰ ਕਰਾਂਗਾ ਜੀ।
ਪਲ ਦੀ ਖਬਰ ਜਿਹੜੀ ਆ ਬਾਰਡਰ ਪੱਟੀ ਨਿਊਜ਼ ਦੇ ਨਾਲ ਤੁਹਾਨੂੰ ਹਰ ਤਰ੍ਹਾਂ ਦੀ ਖਬਰ ਜਿਹੜੀ ਆ ਦੱਸਦੇ ਰਵਾਂਗੇ। ਫਿਲਹਾਲ ਖਤਰੇ ਵਾਲੀ ਕੋਈ ਗੱਲ ਨਹੀਂ, ਪਰ ਫੇਰ ਵੀ ਆਪਾਂ ਆਪਣੇ ਵੱਲੋਂ ਵੀ ਤੁਹਾਨੂੰ ਇੱਕ ਬੇਨਤੀ ਕਰਦੇ ਆ ਵੀ ਜਿਹੜੇ ਲਾਗੇ ਲਾਗੇ ਪਿੰਡ ਨੇ ਜਿਹੜੇ ਨੇ ਨੀਵੇਂ ਥਾਂ ਤੇ ਜਿਹੜੇ ਕੋਈ ਹੈਗੇ ਨੇ ਉਹ ਬੇਸ਼ੱਕ ਅਲਰਟ ਰਹਿਣ ਜੀ। ਇਹ ਆ ਤੁਸੀਂ ਜੀ ਨੂੰ ਜਿਹੜਾ ਖੁਰ ਲੱਗ ਜਗਾ ਉਹਦੀਆਂ ਜ਼ੂਮ ਕਰਕੇ ਤੁਹਾਨੂੰ ਵੀ ਦਿਖਾ ਰਿਹਾ ਜੀ, ਉਹ ਉਹ ਤੁਸੀਂ ਸਾਹਮਣੇ ਦੇਖ ਰਹੇ ਹੋ ਜੀ, ਤੁਸੀਂ ਨੂੰ ਜਿਹੜਾ ਖੋਰਾ ਲੱਗ ਚੁੱਕਾ ਹੈਗਾ। ਪ੍ਰਸ਼ਾਸਨ ਵੱਲੋਂ ਹਾਲੇ ਤੱਕ ਕੋਈ ਕਹਿ ਸਕਦੇ ਵੀ ਇੰਤਜ਼ਾਮ ਬਹੁਤ ਹੀ ਘੱਟ ਨਜ਼ਰ ਆ ਰਹੇ ਆ ਜੀ। ਜੀ ਸਰ, ਇਸ ਵੇਲੇ ਮੌਜੂਦ ਹੋ ਜੀ ਤੁਸੀਂ ਰਾਵੀ ਦਰਿਆ ਦੇ ਉੱਤੇ ਜੀ, ਤੇ ਜਿਹੜੇ ਪਾਣੀ ਆ ਪਿੱਛੋਂ ਛੱਡਿਆ ਜੀ ਉਸ ਬਾਰੇ ਸਰ ਜਾਣਕਾਰੀ।
ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੈ, ਸਵੇਰੇ ਮਾਨਯੋਗ ਡੀ ਸੀ ਸਾਹਿਬ ਔਰ ਮਾਨਯੋਗ ਐਸ ਐਸ ਪੀ ਸਾਹਿਬ ਦੇ ਨਾਲ ਅਸੀਂ ਸਾਰੇ ਪ੍ਰਸ਼ਾਸਨ ਨੇ, ਸਿਵਲ ਔਰ ਪੁਲਿਸ ਪ੍ਰਸ਼ਾਸਨ ਨੇ ਮਿਲ ਕੇ ਇਲਾਕੇ ਦਾ ਦੌਰਾ ਕੀਤਾ ਸੀ। ਬੇਸਿਕਲੀ ਉੱਜ ਦਰਿਆ ਜਿਹੜਾ ਇਹ ਸਾਰੇ ਪ੍ਰਵਾਹ ਦਾ ਸੋਰਸ ਹੈ ਅਤੇ ਪਿੱਛੇ ਪਹਾੜਾਂ ਦੇ ਵਿੱਚ ਜਿਹੜੀ ਵਰਖਾ ਪਿੱਛੇ ਕਾਫੀ ਜ਼ਿਆਦਾ ਹੋਈ ਹੈ, ਉਹਦੇ ਵਿੱਚ ਉੱਜ ਦਰਿਆ ਦੇ ਵਿੱਚ ਪਾਣੀ ਦਾ ਵਹਾਅ ਕਾਫੀ ਜ਼ਿਆਦਾ ਹੋਣ ਕਰਕੇ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ 'ਤੇ ਇੱਕ ਲੱਖ ਪੰਤਾਲੀ ਹਜ਼ਾਰ ਕਿਊਸਿਕ ਸੀਗਾ। ਤਾਂ ਹਾਲਾਂਕਿ ਇਹਦੇ ਸਮਰੱਥਾ ਹੈਗੀ ਹੈ ਇਹਦੇ ਵਿੱਚ ਦੋ ਲੱਖ ਤਿੰਨ ਲੱਖ ਤੱਕ ਨਿਕਲਣ ਦੀ, ਪਰ ਜਿਸ ਤਰ੍ਹਾਂ ਸਵੇਰੇ ਡੀ ਸੀ ਸਾਹਿਬ ਨੇ ਦੱਸਿਆ ਸੀ ਔਨ ਅਲਰਟ ਹੈਗੇ ਆ, ਕੋਈ ਖਤਰੇ ਵਾਲੀ ਗੱਲ ਨਹੀਂ ਹੈਗੀ, ਪਰ ਸਿਰਫ ਚੇਤਾਵਨੀ ਦੇ ਤੌਰ ਦੇ ਉੱਤੇ ਚੇਤੰਨ ਰਹਿਣ ਦੀ ਲੋੜ ਹੈਗੀ ਹੈ। ਉਸੇ ਆਪਾਂ ਸਵੇਰੇ ਬੜੇ ਵਿਸਥਾਰ ਦੇ ਨਾਲ ਸਾਰੀ ਬੀ ਓ ਪੀ ਚੰਡੀਗੜ੍ਹ ਦੌਰਾ ਕੀਤਾ, ਆਪਣਾ ਦਰਿਆ ਮੂਸਾ, ਰਾਜੇ ਦਾ ਵਗੈਰਾ ਪਿੰਡਾਂ ਸਾਰਿਆਂ ਦਾ ਦੇਖਿਆ ਸੀਗਾ। ਸਾਰਾ ਕੰਟਰੋਲ ਦੇ ਵਿੱਚ ਹੈ, ਸਾਰਾ ਕੁਝ ਠੀਕ ਹੈ, ਪਾਣੀ ਦਾ ਫਲੋ ਬਿਲਕੁਲ ਠੀਕ ਚੱਲ ਰਿਹਾ, ਪਰ ਔਨ ਅਲਰਟ ਲੈਣ ਦੀ ਲੋੜ ਹੈ। ਉਹਦੇ ਤਹਿਤ ਹੀ ਮੈਂ ਦੁਬਾਰਾ ਅੱਜ ਹੁਣ ਪੰਜ ਛੇ ਘੰਟੇ ਬਾਅਦ ਦੁਬਾਰਾ ਦੇਖਣ ਆਇਆ ਮਾਨਯੋਗ ਡੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ। ਪਾਣੀ ਦਾ ਵਹਾਅ ਠੀਕ ਚੱਲ ਰਿਹਾ ਔਰ ਅੱਜ ਜੋ ਵਹਾਅ ਹੈ ਇਹ ਕੱਲ੍ਹ ਦੇ ਛੱਡੇ ਹੋਏ ਬੈਰਾਜ ਦੇ ਵਿੱਚੋਂ ਜੋ ਵਹਾਅ ਵਧਿਆ ਹੋਇਆ ਉਹਦਾ ਰਿਜ਼ਲਟ ਅੱਜ ਨਜ਼ਰ ਆ ਰਿਹਾ, ਡਾਊਨਸਟਰੀਮ ਜਿਹੜਾ ਇਫੈਕਟ ਕਹਿੰਦੇ ਆ।
ਅੱਜ ਜਿਸ ਤਰ੍ਹਾਂ ਕਿ ਉੱਥੇ ਵਹਾਅ ਘਟਿਆ, ਸੋ ਮੈਂ ਉਮੀਦ ਕਰ ਰਿਹਾ, ਬਲਕਿ I am confident ਕਿ ਕੱਲ੍ਹ ਜਿਹੜਾ ਸਾਨੂੰ ਇੱਥੇ ਘਟੇ ਹੋਏ ਦਾ ਇਫੈਕਟ ਨਜ਼ਰ ਆਏਗਾ ਔਰ ਇਹ ਸਾਰਾ ਸਾਡੇ ਇਲਾਕੇ ਦਾ ਫਲੋ ਜਿਹੜਾ ਘਟ ਜਾਏਗਾ। ਸੋ
ਸਰ, ਗੱਲ ਕਰ ਰਹੇ ਹਾਂ ਜੀ, ਸੱਜੇ ਬੰਨੇ ਜੇ ਗੱਲ ਕਰੀਏ ਤਾਂ ਧੂਸੀ ਬੰਨ ਨੂੰ ਥੋੜ੍ਹੇ ਖੋਰਾ ਲੱਗ ਰਿਹਾ ਜੀ, ਉਸ ਬਾਰੇ ਜੀ।
ਇਹਦੇ ਬਾਰੇ ਇਰੀਗੇਸ਼ਨ ਡਿਪਾਰਟਮੈਂਟ ਦੇ ਨਾਲ ਅਸੀਂ ਇਨ ਟੱਚ ਹੈਗੇ ਹਾਂ। ਇਹਦੀ ਟੈਕਨੀਕਲ ਫਿਜ਼ੀਬਿਲਟੀ ਸਟੱਡੀ ਕੀਤੀ ਜਾ ਰਹੀ ਹੈ। ਲੋਕਲਸ ਨੂੰ, ਜਿਨ੍ਹਾਂ ਨੂੰ ਸਾਡੇ ਨਾਲ ਸਰਪੰਚ ਸਾਹਿਬ ਨੇ ਇੱਥੇ ਪ੍ਰਿੰਸੀਪਲ ਸਿੰਘ ਜੀ, ਉਹਨਾਂ ਦੇ ਨਾਲ ਵੀ ਚਰਚਾ ਹੋਈ ਸੀ। ਇਹਦੀ ਫਿਜ਼ੀਬਿਲਟੀ ਕਰਕੇ ਹੀ ਕੋਈ ਕੰਮ ਕੀਤਾ ਜਾਏਗਾ। ਸ਼ਾਰਟ ਟਰਮ ਐਂਡ ਨੂੰ ਧਿਆਨ 'ਚ ਰੱਖ ਕੇ ਕੋਈ ਕਾਰਵਾਈ ਨਹੀਂ ਕੀਤੀ ਜਾ ਸਕਦੀ। ਪਹਿਲੇ ਵੀ ਇਹਨੂੰ ਟੈਕਨੀਕਲੀ ਸਟੱਡੀ ਕੀਤਾ ਜਾ ਰਿਹਾ, ਉਹਦੇ ਮੁਤਾਬਕ ਕਾਰਵਾਈ ਕਰਾਂਗੇ। ਖੋਰਾ ਲੱਗਣ ਵਾਲੀ ਜੋ ਹੈ ਉਹ ਟੈਂਪਰੇਰੀ ਚੀਜ਼ ਹੈ। ਫਿਲਹਾਲ ਇੱਥੇ ਬੰਨ ਬਣਨਾ ਜਿਹੜਾ ਟੈਕਨੀਕਲੀ ਉਹਨੂੰ ਐਗਜ਼ਾਮਿਨ ਕਰਨ ਦੀ ਲੋੜ ਹੈ। ਰਾਈਟ now ਤੇ ਡਿਸੀਜਨ ਨਹੀਂ ਲਿਆ ਜਾ ਸਕਦਾ।
ਇੱਕ ਸਾਈਡ ਸੜਕ ਉੱਪਰ ਪਾਣੀ ਥੱਲੇ ਵੱਲ ਜਾ ਰਿਹਾ, ਪੱਥਰ ਲੀਕਿੰਗ ਹੋ ਰਹੀ ਹੈ।
ਉਹ ਉਹ ਹੁਣੇ ਦੇਖਿਆ ਜੀ, ਸਵੇਰੇ ਨਹੀਂ ਸੀਗਾ। ਉਹ ਆਪਾਂ ਉੱਤੇ ਐਗਜ਼ਾਮਿਨ ਕਰਨੇ, ਉਹਦਾ ਵੀ ਐਕਸ਼ਨ ਲਵਾਂਗੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਕੌਨਫੀਡੈਂਸ ਲੈ ਕੇ। Thank you.
ਅਹ Prithipal Singh ਹੈ ਜੀ, ਮੈਂ ਲੰਬੜਦਾਰ ਵੀ ਹਾਂ ਪਿੰਡ ਦਾ, ਐਕਸ ਸਰਪੰਚ ਵੀ ਹਾਂ। ਤੇ ਜੋ ਅੱਜ ਅਹ, ਰਾਵੀ ਵਿੱਚ ਹੜ੍ਹ ਆਇਆ ਵਾ ਤੇ ਸਾਡੇ ਡੀ ਸਾਹਿਬ ਵੀ ਇੱਥੇ ਹੋ ਕੇ ਗਏ ਨੇ, ਮੈਡਮ ਜੀ। ਹੁਣ ਸਾਡੇ ਐਸਡੀਐਮ ਸਾਹਿਬ ਆਏ ਸਨ, ਦੁਬਾਰਾ ਫੇਰ ਉਹਨੂੰ ਡੀ ਸਾਹਿਬ ਨੇ ਭੇਜਿਆ ਸੀ ਕਿ ਦੇਖ ਕੇ ਆਓ ਪਾਣੀ ਦਾ। ਪਰ ਐਸਡੀਐਮ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਵਾ ਕਿ ਆਪਣਾ ਜਿਹੜਾ ਪਾਣੀ ਦਾ ਵਹਾਅ ਵਾ ਹੁਣ ਘਟ ਜਾਣਾ, ਜਿਹੜਾ ਛੱਡਿਆ ਕੱਲ੍ਹ ਦਾ ਵਾ, ਤੇ ਜਿਹੜੀਆਂ ਅਫਵਾਹਾਂ ਲੋਕ ਫੈਲਾ ਰਹੇ ਨੇ ਉਹਨਾਂ ਤੋਂ ਬਚਣਾ ਚਾਹੀਦਾ ਜੀ। ਤੇ ਜਿਹੜਾ ਸਰ ਪਾਣੀ ਛੱਡਿਆ ਵਾ, ਉਹ ਅੱਜ ਛੱਡਿਆ ਕਿ ਕੱਲ੍ਹ ਦਾ ਛੱਡਿਆ? ਇਹ ਤੇ ਨਿਕਲ ਜਾਣਾ ਆ, ਫਿਰ ਤੇ ਖਤਰੇ ਵਾਲੀ ਗੱਲ ਜੀ। ਕੱਲ੍ਹ ਦਾ
ਨਾਲ ਡਾਊਨ ਨਜ਼ਰ ਆਉਣਾ ਚਾਹੀਦਾ।
ਆ, ਕੱਲ੍ਹ ਡਾਊਨ ਆ ਜਾਣਾ ਇਹ ਹੋਰ ਨਾ ਛੱਡਿਆ।
ਇਧਰੋਂ ਬੰਨ ਜਿਹਾ ਦੇ ਗਿਆ ਨਾ ਕੰਮ ਨਹੀਂ ਤੇ ਇਧਰੋਂ ਆ ਜਾਣਾ ਸੀ, ਮਿਲ ਜਾਣਾ ਸੀ ਫਿਰ।
ਇਹ ਫਾਇਦਾ ਤਾਂ ਹੋ ਜਾਂਦਾ ਪਾਣੀ ਦਾ।
ਪਰ ਵੱਧ ਗਲਤ ਜਗ੍ਹਾ ਗਿਆ ਨਾ ਫਿਰ। ਨਹੀਂ ਨਹੀਂ, ਉਹ ਤੇ ਹੁੰਦਾ ਕੋਈ ਦਸ ਵੀਹ ਕਿੱਲੇ ਤਾਂ ਕਰਕੇ ਨਾਲ।
ਇੱਧਰ ਨੂੰ ਸਿੱਧਾ ਜਾਂਦਾ ਤੇ ਸਾਰਾ ਥਾਂ ਸਰਕਾਰੀ ਹੀ ਹੈ।
ਆਹ ਵੀ ਸਰਕਾਰੀ ਕਰੇਗਾ।